ਤੁਸੀਂ ਸੁਣ ਰਹੇ ਹੋ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਕਹਾਣੀ ਪਛਤਾਵਾ। ਰੰਜਨਾ ਖਿਝੀ ਹੋਈ ਬਾਰੀ ਵਿੱਚ ਬੈਠੀ ਸੀ। ਇਹ ਇੱਕ ਕਮਰੇ ਦਾ ਚੁਬਾਰਾ ਉਹਨਾਂ ਦਾ ਘਰ ਸੀ। ਭਾਵੇਂ ਹਾਲੀ ਉਹ ਅਤੇ ਹੰਸਰਾਜ ਦੋਵੇਂ ਹੀ ਸਨ, ਬੱਚਾ ਬੱਚੀ ਕੋਈ ਵੀ ਨਹੀਂ ਸੀ। ਰੰਜਨਾ ਨੂੰ ਇਹ ਚੁਬਾਰਾ ਲੋੜ ਤੋਂ ਬਹੁਤ ਘੱਟ ਥਾਂ ਪ੍ਰਤੀਤ ਹੁੰਦਾ ਸੀ। ਅੱਜ ਤਾਂ ਜਦ ਉਹ ਮਾਲਕਣ ਨਾਲ ਲੜ ਕੇ ਹਟੀ ਸੀ ਤਾਂ ਇਹ ਕਮਰਾ ਉਸ ਨੂੰ ਨਰਕ ਦੀ ਕੋਠੜੀ ਜਾਪਦਾ ਸੀ। ਉਹ ਖਿਝਦੀ ਵੀ ਕਿਵੇਂ ਨਾ? ਅੰਗੀਠੀ ਦਾ ਬੱਟਾ ਕਈਆਂ ਚਿਰਾਂ ਤੋਂ ਟੁੱਟਾ ਹੋਇਆ ਸੀ। ਇਸ ਉੱਤੇ ਕੋਈ ਚੀਜ਼, ਤਸਵੀਰ ਆਦਿ ਤਾਂ ਕੀ ਟਿਕਣੀ ਸੀ, ਬੱਟਾ ਪੋਸ਼ ਵੀ ਨਹੀਂ ਸੀ ਟਿਕ ਸਕਦਾ। ਰੰਜਨਾ ਕੋਲ ਆਪਣੇ ਹੱਥ ਦਾ ਕੱਢਿਆ ਹੋਇਆ ਬੱਟਾ ਪੋਸ਼ ਸੀ ਅਤੇ ਬੜੇ ਸੋਹਣੇ ਚੁਗਾਠ ਵਿੱਚ ਜੜੀ ਹੋਈ ਆਪਣੇ ਭਰਾ ਦੀ, ਜੋ ਫੌਜ ਵਿੱਚ ਲੈਫਟੈਂਟ ਸੀ, ਤਸਵੀਰ ਸੀ। ਤਸਵੀਰ ਤਾਂ ਉਸਦੇ ਪਾਸ ਆਪਣੀ ਤੇ ਹੰਸਰਾਜ ਦੀ ਵੀ ਸੀ, ਜਿਸ ਵਿੱਚ ਹੰਸਰਾਜ ਫੋਟੋਗ੍ਰਾਫਰ ਦੇ ਕਮਰੇ ਵਿਚਲੇ ਸੋਫੇ ਦੀ ਬਾਹੀ ਉੱਤੇ ਬੈਠਾ ਸੀ ਇੱਕ ਸ਼ੋਖ ਅੰਦਾਜ਼ ਵਿੱਚ ਤੇ ਉਹ ਪਤੀ ਦੇ ਮੋਢੇ ਉੱਤੇ ਝੁਕੀ ਹੋਈ ਖੜ੍ਹੀ ਸੀ। ਪਰ ਇਸ ਤਸਵੀਰ ਨੂੰ ਨਹੀਂ ਸੀ ਉਹ ਅੰਗੀਠੀ ਉੱਤੇ ਰੱਖਣ ਲਈ ਉਤਨੀ ਉਤਾਵਲੀ। ਉਹ ਤਾਂ ਅੰਗੀਠੀ ਉੱਤੇ ਆਪਣੇ ਭਰਾ ਦੀ ਤਸਵੀਰ ਸਜਾਣਾ ਚਾਹੁੰਦੀ ਸੀ। ਉਹ ਤਸਵੀਰ ਉਸਦੇ ਭਰਾ ਨੇ ਪੂਰੀ ਵਰਦੀ ਵਿੱਚ ਖਿਚਵਾਈ ਹੋਈ ਸੀ। ਦੋ ਤਾਰੇ ਉਸਦੇ ਮੋਢਿਆਂ ਉੱਤੇ ਦੋਹੀਂ ਪਾਸੀਂ ਸਾਫ਼ ਦਿਸਦੇ ਸਨ। ਇੱਕ ਨੁੱਕਰ ਵਿੱਚ ਉਸਨੇ ਆਪਣੇ ਹੱਥ ਨਾਲ "ਮੇਰਾ ਪਿਆਰਾ ਵੀਰ ਰੰਜਨ" ਲਿਖਿਆ ਹੋਇਆ ਸੀ। ਇਹ ਤਸਵੀਰ ਉਸਦੇ ਕਮਰੇ ਦੀ ਹੀ ਨਹੀਂ, ਜੀਵਨ ਦੀ ਸਜਾਵਟ ਸੀ। ਤੇ ਉੱਧਰ ਮਾਲਕਣ ਸੀ ਕਿ ਅੰਗੀਠੀ ਨੂੰ ਮੁਰੰਮਤ ਕਰਾ ਦੇਣ ਦਾ ਨਾਮ ਨਹੀਂ ਸੀ ਲੈਂਦੀ। "ਤੁਸੀਂ ਕੀ ਕਰਨੀ ਏ ਅੰਗੀਠੀ ਬਣਵਾ ਕੇ?" ਮਾਲਕਣ ਨੇ ਅੱਜ ਉਸਦੇ ਜਿੱਦ ਕਰਨ ਤੇ ਆਖਿਆ ਸੀ। "ਕੋਲੇ ਬਾਲਣੇ ਨੇ ਉਸ ਵਿੱਚ, ਕੋਲੇ ਲਿਆਓਗੇ ਕਾਹਦੇ? ਕਿਰਾਇਆ ਤਾਂ ਦੇ ਲਵੋ ਪਹਿਲਾਂ 2 ਮਹੀਨੇ ਦਾ। ਭਲਿਆਂ ਦੇ ਧੀ ਪੁੱਤ ਜਾਪਦੇ ਨੇ, ਮੈਂ ਇਸੇ ਕਰਕੇ ਲਿਹਾਜ਼ ਕਰੀ ਜਾਂਦੀ ਆਂ ਤੇ ਅੱਗੋਂ ਇਹ ਸਿਰ ਤੇ ਚੜ੍ਹਦੀ ਜਾਂਦੀ ਏ।" ਮਾਲਕਣ ਸੜੇ ਬੂਥੇ ਵਾਲੀ ਨੂੰ ਕੋਲਿਆਂ ਜਿਹੀ ਮਨਹੂਸ ਚੀਜ਼ ਦੀ ਯਾਦ ਆਉਂਦੀ ਸੀ ਅੰਗੀਠੀ ਦੇ ਸਬੰਧ ਵਿੱਚ। "ਹਾਂ ਹਾਂ, ਸੜੇ ਬੂਥੇ ਵਾਈਏ, ਅਸਾਂ ਕੋਲੇ ਹੀ ਬਾਲਣੇ ਨੇ ਅੰਗੀਠੀ ਵਿੱਚ। ਦੇਖਦੀ ਨਹੀਂ ਉੱਤੋਂ ਸਿਆਲ ਆ ਰਿਹਾ ਏ ਤੇ ਬੱਦਲ ਰਹਿੰਦੇ ਨੇ, ਕੀ ਪਤਾ ਕਦੋਂ ਝੜੀ ਲੱਗ ਜਾਵੇ।" ਉਸਨੇ ਉਸੇ ਹਠ ਨਾਲ ਜਵਾਬ ਦਿੱਤਾ ਸੀ। "ਤੇਰੇ ਚਾਰ ਛਿੱਲੜ ਨਹੀਂ ਦਿੱਤੇ ਗਏ ਤਾਂ ਅਸੀਂ ਪਾਲੇ ਮਰ ਜਾਈਏ?" ਇਸ ਉੱਤੇ ਮਾਲਕਣ ਨੇ ਰੰਜਨਾ ਨੂੰ ਕੁਝ ਹੋਰ ਸੁਣਾ ਦਿੱਤੀਆਂ ਸਨ ਤੇ ਕਮਜ਼ਾਤ ਤੱਕ ਕਹਿ ਦਿੱਤਾ ਸੀ। ਰੰਜਨਾ ਨੇ ਕਈ ਵਾਰੀ ਇਸੇ ਕਮਜ਼ਾਤ ਸ਼ਬਦ ਨੂੰ ਆਪਣੀ ਜੀਭ ਉੱਤੇ ਦੁਹਰਾਇਆ ਸੀ। ਉਹ ਆਪਣੀ ਜੀਭ ਨੂੰ ਇਸ ਸ਼ਬਦ ਕਾਰਨ ਗੰਦ ਨਾਲ ਲਿਬੜੀ ਹੋਈ ਮਹਿਸੂਸ ਕਰਦੀ ਸੀ। ਉਹ ਇਸ ਸ਼ਬਦ ਨੂੰ ਭੁੱਲਣਾ ਚਾਹੁੰਦੀ ਸੀ, ਪਰ ਇਹ ਭੁੱਲਦਾ ਨਹੀਂ ਸੀ। ਇਹ ਉਸ ਦੀ ਜੀਭ ਤੋਂ ਲਹਿੰਦਾ ਨਹੀਂ ਸੀ, ਭਾਵੇਂ ਉਹ ਦੋ ਵਾਰੀ ਪਾਣੀ ਦੀਆਂ ਕੁਰਲੀਆਂ ਵੀ ਕਰ ਚੁੱਕੀ ਸੀ।
ਰੰਜਨਾ ਕੋਲੋਂ ਵੀ ਕੁਝ ਤਲਖ ਬੋਲ ਬੋਲੇ ਗਏ ਸਨ। ਤਦੇ ਤਾਂ ਮਾਲਕਨ ਨੇ, ਜਿਸ ਨੇ ਝਗੜੇ ਦੇ ਸ਼ੁਰੂ ਵਿੱਚ ਉਸ ਨੂੰ ਭਲਿਆਂ ਦੀ ਧੀ ਕਿਹਾ ਸੀ, ਇਸ ਦੇ ਅੰਤ ਵਿੱਚ ਕਮਜ਼ਾਤ ਕਹਿ ਦਿੱਤਾ ਸੀ। ਇਸ ਕਾਰਨ ਰੰਜਨਾ ਆਪਣੇ ਆਪ ਨੂੰ ਪਲੀਤ ਹੋਈ ਹੋਈ ਸਮਝ ਰਹੀ ਸੀ। ਉਹ ਖਿਝ ਰਹੀ ਸੀ ਆਪਣੇ ਆਪ ਨਾਲ ਤੇ ਹੰਸਰਾਜ ਨਾਲ। ਤੇ ਹੰਸਰਾਜ ਕਿਹੜਾ ਬੀਬਾ ਰਾਣਾ ਸੀ? ਉਹ ਵੀ ਤਾਂ ਸਵੇਰੇ ਦਫ਼ਤਰ ਜਾਣ ਲੱਗਾ ਉਸ ਨਾਲ ਲੜ ਕੇ ਗਿਆ ਸੀ। ਮੇਰੇ 90ਆਂ ਵਿੱਚ ਤਾਂ ਇਹੋ ਕੁਝ ਸਰੇਗਾ, ਉਸਨੇ ਕਿਹਾ ਸੀ, ਜੇ ਔਖੀ ਏ ਤਾਂ ਨੌਕਰੀ ਕਰ ਲੈ ਆਪ ਵੀ। ਤੂੰ ਮੈਨੂੰ 50 ਵੀ ਕਮਾ ਕੇ ਦਿਖਾ, 10ਵੀਂ ਪਾਸ ਨੂੰ ਤਾਂ ਕੋਈ 30 ਵੀ ਨਹੀਂ ਦਿੰਦਾ। ਹੁਣ ਮੇਰੇ ਕੋਲੋਂ ਕਮਾਈਆਂ ਲੋੜਦਾ ਇਹ, ਰੰਜਨਾ ਆਪਣੇ ਆਪ ਵਿੱਚ ਦੁਹਰਾ ਰਹੀ ਸੀ। ਮੈਂ ਕਾਲਜ ਜਾ ਸਕਦੀ ਸਾਂ, ਮੇਰੇ ਬਾਊ ਜੀ ਤਾਂ ਮੈਨੂੰ BA MA ਤੱਕ ਪੜ੍ਹਾਉਣ ਨੂੰ ਤਿਆਰ ਸਨ, ਪਰ ਮੇਰੀ ਬਦਕਿਸਮਤੀ ਨੂੰ ਮੇਰੇ ਉੱਤੇ ਤੇਰਾ ਜਾਦੂ ਚੱਲ ਗਿਆ। ਆਖਦਾ ਸੈਂ, ਕੀ ਲੋੜ ਹੈ ਤੈਨੂੰ ਕਾਲਜ ਜਾਣ ਦੀ, ਅੰਗਰੇਜ਼ੀ ਨਾਵਲ ਚੋਂ ਕਹਾਣੀਆਂ ਪੜ੍ਹ ਕੇ ਬਥੇਰੀ ਸੂਝ ਆ ਜਾਂਦੀ ਏ, ਤੂੰ ਮੇਰੇ ਕੋਲੋਂ ਹੀ ਪੜ੍ਹ ਛੱਡਿਆ ਕਰੀਂ। ਤੂੰ ਸਗੋਂ ਪੇਂਟ ਕਰਨਾ ਸਿੱਖੀਂ, ਮੈਂ ਬਥੇਰੇ ਪੈਸੇ ਕਮਾ ਲਿਆ ਕਰਾਂਗਾ। ਮੇਰੀਆਂ ਕਵਿਤਾਵਾਂ ਵਲੈਤ ਦੇ ਰਸਾਲਿਆਂ ਵਿੱਚ ਛਪਦੀਆਂ ਹਨ, ਕਹਾਣੀਆਂ ਵੀ ਛਪਿਆ ਕਰਨਗੀਆਂ ਤੇ ਵਧੇਰੇ ਪੈਸੇ ਆ ਜਾਇਆ ਕਰਨਗੇ। ਅੱਜ ਆਉਂਦੇ ਹੀ ਨੇ ਉਹ ਪੈਸੇ। ਕਹਾਣੀ ਖਬਰੇ ਬੰਬਈ ਤੋਂ ਹੀ ਮੋੜ ਦਿੰਦੇ ਨੇ ਅਗਲੇ। ਇਸ ਮਖੌਲ ਨੂੰ ਦੁਹਰਾ ਕੇ ਉਹ ਅਣਚਾਹੇ ਹੀ ਮੁਸਕਰਾਈ, ਪਰ ਫਿਰ ਝੱਟ ਕ੍ਰੋਧ ਵਿੱਚ ਆ ਕੇ ਹੰਸਰਾਜ ਨੂੰ ਆਪਣੇ ਮਨ ਵਿੱਚ ਬੁਰਾ ਭਲਾ ਕਹਿਣ ਲੱਗੀ। ਜੇ ਹੰਸਰਾਜ ਉਸ ਨਾਲ ਸਵੇਰੇ ਲੜਿਆ ਨਾ ਹੁੰਦਾ ਤਾਂ ਉਸਨੇ ਮਾਲਕਨ ਨਾਲ ਕਾਹਨੂੰ ਲੜਨਾ ਸੀ? ਉਸੇ ਖਿਝ ਵਿੱਚ ਤਾਂ ਉਹ ਮਾਲਕਨ ਨਾਲ ਝਗੜ ਪਈ ਤੇ ਅੰਤ ਉਸ ਪਾਸੋਂ ਕਮਜ਼ਾਤ ਅਖਵਾ ਕੇ ਖਲੋਤੀ ਸੀ। ਹਾਏ ਦੁਸ਼ਮਣਾ, ਤੂੰ ਮੇਰੇ ਕੋਲੋਂ ਕਿਹੜੇ ਜਨਮ ਦੀ ਦੁਸ਼ਮਣੀ ਲੈਣੀ ਸੀ? ਇਹ ਕਹਿਣ ਨਾਲ ਹੀ ਰੰਜਨਾ ਨੇ ਡੂੰਘਾ ਹਾਂਕਾ ਭਰਿਆ ਤੇ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਢੇਰ ਚਿਰ ਉਹ ਬਾਹਾਂ ਵਿੱਚ ਗੋਡਿਆਂ ਉੱਤੇ ਸਿਰ ਰੱਖੀ ਸੋਚਦੀ ਰਹੀ। ਉਸ ਦੀਆਂ ਅੱਖਾਂ ਅੱਗੋਂ ਸਾਰੀਆਂ ਝਾਂਕੀਆਂ ਲੰਘਦੀਆਂ ਜਦੋਂ ਹੰਸਰਾਜ ਉਸ ਨੂੰ ਪੜ੍ਹਾਉਣ ਆਉਂਦਾ ਹੁੰਦਾ ਸੀ। ਭਾਵੇਂ ਉਹ 10ਵੀਂ ਦੀ ਵਿਦਿਆਰਥਣ ਹੀ ਸੀ, ਪਰ ਉਸਦੇ ਆਸ਼ੇ ਬੜੇ ਉੱਚੇ ਸਨ। ਉਹ ਕਵਿਤਾ ਲਿਖ ਲੈਂਦੀ ਸੀ ਅਤੇ ਉਸਦੇ ਭਾਵ ਕੁਝ ਆਪਣੀ ਉਮਰ ਨਾਲੋਂ ਵਧੇਰੇ ਬਲਵਾਨ ਸਨ। ਇਹਨਾਂ ਭਾਵਾਂ ਦੇ ਬਲ ਨੇ, ਇਸ ਬੁੱਧੀ ਦੀ ਤੀਖਣਤਾ ਨੇ ਹੀ ਤਾਂ ਮੈਨੂੰ ਪੱਟਿਆ, ਉਹ ਆਖ ਕੇ ਰੋ ਪਈ। ਭਾਵੇਂ ਹੁਣ ਉਹ ਆਪਣੇ ਆਪ ਨੂੰ ਬਹੁਤ ਘਟੀਆ ਸਮਝਣ ਲੱਗ ਪਈ ਸੀ, ਪਰ ਆਪਣੀ ਉਸ ਸਮੇਂ ਦੀ ਤਸਵੀਰ ਉਸ ਨੂੰ ਬਹੁਤ ਵੱਡਮੁੱਲੀ ਲੱਗਦੀ ਸੀ। ਉਸ ਸਮੇਂ ਉਹ ਇੱਕ ਅਮੀਰ ਘਰ ਦੀ ਧੀ ਸੀ ਅਤੇ ਹੰਸਰਾਜ ਉਸ ਦੇ ਮੁਕਾਬਲੇ ਵਿੱਚ ਇੱਕ ਗਰੀਬ ਵਿਦਿਆਰਥੀ, ਜਿਸ ਨੂੰ ਕਾਲਜ ਦਾ ਖਰਚ ਦੇਣ ਲਈ ਉਸ ਜਿਹੀ ਅਮੀਰ ਘਰ ਦੀ ਕੁੜੀ ਨੂੰ ਪੜ੍ਹਾਉਣਾ ਪਿਆ ਸੀ। ਉਸ ਵੇਲੇ ਤਾਂ ਇਹ ਦੋਵੇਂ ਹੰਸ ਤੇ ਰੰਜਨਾ ਇਸ ਪੜ੍ਹਾਉਣ ਨੂੰ ਆਪਣਾ ਦੋਹਾਂ ਦਾ ਸੁਭਾਗ ਸਮਝਦੇ ਸਨ। ਤੇ ਮੈਂ ਰੰਜਨਾ ਉਦੋਂ ਕਾਹਨੂੰ ਸਾਂ? ਮੇਰਾ ਨਾਂ ਤਾਂ ਉਦੋਂ ਆਸ਼ਾ ਸੀ। ਰੰਜਨਾ ਨੇ ਆਪਣੇ ਆਪ ਨੂੰ ਜਾਣੋ ਯਾਦ ਕਰਾਇਆ। ਰੰਜਨਾ ਤਾਂ ਮੇਰਾ ਨਾਂ ਹੁਣ ਏ, ਜਦੋਂ ਮੈਂ ਚੋਰਾਂ ਵਾਂਗਰ ਦੁਨੀਆ ਤੋਂ ਛੁਪ ਕੇ ਦਿਨ ਕੱਟ ਰਹੀ ਹਾਂ। ਸ਼ਾਇਦ ਇਸੇ ਨੇ ਇਸੇ ਲਈ ਮੇਰਾ ਨਾਂ ਬਦਲਵਾ ਦਿੱਤਾ ਮੇਰੇ ਕੋਲੋਂ।
ਉਸਨੇ ਅਕਾਰਨ ਹੀ ਹੰਸਰਾਜ ਤੇ ਇਹ ਦੋਸ਼ ਵੀ ਥੱਪਿਆ। ਮੈਂ ਇਸ ਦੀਆਂ ਕਵਿਤਾਵਾਂ ਤੇ ਭੁੱਲ ਗਈ। ਉਦੋਂ ਮੈਨੂੰ ਇਹ ਕਿੱਡੀ ਉੱਚੀ ਹਸਤੀ ਪ੍ਰਤੀਤ ਹੁੰਦਾ ਸੀ। ਮੇਰੇ ਭਾਣੇ ਕਾਲੀਦਾਸ, ਸ਼ੇਕਸਪੀਅਰ ਐਵੇਂ ਹਨੇਰੇ ਢੋਂਦੇ ਹੀ ਮਰ ਗਏ ਸਨ ਤੇ ਲੋਕ ਐਵੇਂ ਟੈਗੋਰ ਪਿੱਛੇ ਦੀਵਾਨੇ ਹੋਏ ਫਿਰਦੇ ਸਨ। ਬਥੇਰਾ ਸਮਝਾਇਆ ਮੇਰੇ ਮਾਪਿਆਂ ਨੇ, ਪਰ ਮੇਰੇ ਸਿਰ ਤੇ ਖ਼ਬਰੇ ਕਿਹੜਾ ਭੂਤ ਸਵਾਰ ਸੀ। ਮੈਂ ਕਾਲਜ ਜਾਂਦੀ, ਬੀਏ ਵਿੱਚ ਫਸਟ ਡਿਵੀਜ਼ਨ ਲੈਂਦੀ ਤੇ ਫਿਰ ਸ਼ਾਇਦ ਐਮਏ ਵਿੱਚ ਵੀ, ਪਰ ਮੈਨੂੰ ਬੀਏ ਟੱਪਣ ਹੀ ਮਸਾਂ ਦੇਣਾ ਸੀ ਕਿਸੇ ਨੇ। ਆਈਸੀਐਸ ਨੇ, ਡਾਕਟਰ ਨੇ, ਪ੍ਰੋਫੈਸਰ ਨੇ ਤੇ ਫਿਰ ਮੈਂ ਕਿਸੇ ਪ੍ਰੋਫੈਸਰ ਤੇ ਡੁੱਲ ਜਾਣਾ ਸੀ। ਰੰਜਨਾ ਇਹ ਸੋਚ ਕੇ ਫਿਰ ਮੁਸਕਰਾ ਪਈ। ਮੁਸਕਰਾਹਟ ਤਾਂ ਇਨਸਾਨ ਦਾ ਘੋਰ ਬਿਪਤਾ ਵਿੱਚ ਵੀ ਪਿੱਛਾ ਨਹੀਂ ਛੱਡਦੀ। ਪਰ ਮੇਰੀ ਕਿਸਮਤ ਵਿੱਚ ਲਿਖਿਆ ਸੀ ਅਨਪੜ੍ਹ ਰਹਿਣਾ ਤੇ ਇਸੇ ਕਿਤਾਬ ਦੀ ਦੁਨੀਆ ਦੇ ਏਜੰਟ ਨਾਲ ਭੱਠ ਝੋਕਣਾ। 90 ਰੁਪਏ ਵੀ ਤਾਂ ਪੱਕੇ ਕਿਸੇ ਇੱਜ਼ਤ ਵਾਲੀ ਨੌਕਰੀ ਵਿੱਚ ਆਉਣ। ਇੱਥੇ ਕੀ ਪਤਾ ਕਦੋਂ ਅਗਲੇ ਛੁੱਟੀ ਦੇ ਦੇਣ ਤੇ ਫਿਰ ਸਾਡੇ ਕੋਲ ਤਾਂ ਅਗਲੇ ਡੰਗ ਲਈ ਆਟਾ ਵੀ ਨਹੀਂ। ਇਸ ਦੇ ਪਤਲੇ ਗੋਰੇ ਬੁੱਧੀਮਾਨ ਚਿਹਰੇ ਨੂੰ ਮੈਂ ਕੀ ਕਰਾਂ, ਚੱਟਾਂ? ਚੱਟਦੀ ਤਾਂ ਤੂੰ ਏ, ਕਿਸੇ ਨੇ ਫਿਰ ਰੰਜਨਾ ਨੂੰ ਅੰਦਰੋਂ ਹੀ ਕਿਹਾ। ਨਹੀਂ, ਹੁਣ ਤਾਂ ਚੁੰਮੇ ਚੱਟੇ ਨੂੰ ਵੀ ਬਥੇਰਾ ਚਿਰ ਹੋ ਗਿਆ, ਰੰਜਨਾ ਨੇ ਆਪ ਹੀ ਜਵਾਬ ਦਿੱਤਾ। ਨਹੀਂ, ਮੇਰੇ ਦਿਲ ਵਿੱਚ ਹੁਣ ਉਹਦਾ ਕੋਈ ਪਿਆਰ ਨਹੀਂ, ਕੋਈ ਸਤਿਕਾਰ ਵੀ ਨਹੀਂ, ਤੇ ਪਿਆਰ ਤੇ ਸਤਿਕਾਰ ਬਿਨਾਂ ਚੁੰਮਣ ਚੱਟਣ ਕਾਹਦਾ? ਇਸ ਦਾਰਸ਼ਨਿਕ ਜਿਹੀ ਸੋਚ ਨੇ ਰੰਜਨਾ ਦੇ ਹੰਝੂ ਸੁਕਾ ਦਿੱਤੇ। ਉਹ ਗੋਡਿਆਂ ਉੱਤੋਂ ਸਿਰ ਚੁੱਕ ਕੇ ਬਾਰੀ ਤੋਂ ਬਾਹਰ ਦੇਖਣ ਲੱਗੀ। ਸਾਹਮਣੇ ਬਾਰੀ ਵਿੱਚ ਬਾਜ਼ਾਰ ਦੇ ਦੂਜੇ ਪਾਸੇ ਇੱਕ ਚੁਬਾਰੇ ਦੀ ਬਾਰੀ ਵਿੱਚ ਇੱਕ ਜਵਾਨ ਜਿਹਾ ਮੁੰਡਾ ਦਿਲਰੁਬਾ ਵਜਾ ਰਿਹਾ ਸੀ। ਰੰਜਨਾ ਉਸ ਨੂੰ ਦੇਖ ਕੇ ਕੁਝ ਝਿਜਕ ਗਈ ਤੇ ਉਸਨੇ ਮੂੰਹ ਅੰਦਰ ਨੂੰ ਮੋੜ ਲਿਆ। ਪਰ ਇਹ ਕਮਰਾ ਅੱਜ ਉਸਦਾ ਮਨ ਹੀ ਤਾਂ ਬਣਿਆ ਹੋਇਆ ਸੀ। ਉਹ ਫਿਰ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਈ। ਕੋਈ ਹੋਰ ਘੱਟ ਕਾਵਮਈ ਕੁੜੀ ਉਹਨਾਂ ਕਵਿਤਾਵਾਂ ਦਾ ਦੀਵਾਨੀ ਮੁੱਲ ਨਾ ਪਾਉਂਦੀ ਜਿਨ੍ਹਾਂ ਉੱਤੇ ਮੈਂ ਵਿਕ ਗਈ। ਇਹ ਕਹਿ ਕੇ ਫਿਰ ਰੰਜਨਾ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਇਹਨਾਂ ਹੰਝੂਆਂ ਨੂੰ ਸੁਕਾਉਣ ਲਈ ਜਿਵੇਂ ਉਹ ਫਿਰ ਬਾਹਰ ਨੂੰ ਝਾਕਣ ਲੱਗੀ। ਉਹ ਮੁੰਡਾ ਹੁਣ ਦਿਲਰੁਬਾ ਉੱਤੇ ਕੁਝ ਗਾਣ ਲੱਗ ਪਿਆ ਸੀ। ਹੈਂ, ਇਹ ਦਿਲਰੁਬਾ ਉੱਤੇ ਗਾ ਵੀ ਲੈਂਦਾ ਹੈ? ਰੰਜਨਾ ਦੇ ਅੰਦਰ ਜਿਵੇਂ ਇੱਕ ਧੂਹ ਪੈ ਗਈ। ਝੱਟ ਹੀ ਉਹ ਸੰਭਲ ਕੇ ਸੁਣਨ ਲੱਗੀ ਉਸਦੇ ਗਾਣੇ ਨੂੰ। ਆ ਮੈਨੂੰ ਪਰਵਾਨ ਬਣਾ ਦੇ, ਤੂੰ ਮੈਥੋਂ ਬਿਨਾਂ ਹੀ ਧਨਵਾਨ ਏ। ਰੰਜਨਾ ਨੇ ਆਪਣੇ ਆਪ ਨਿਰਾਦਰ ਕਰਕੇ ਕਿਹਾ, ਮੇਰੇ ਨਾਲ ਤਾਂ ਗਰੀਬ ਭਾਵੇਂ ਹੋ ਜਾਵੋ ਬਦਕਿਸਮਤ ਨਾਲ। ਪਰ ਉਹ ਗਾਈ ਜਾ ਰਿਹਾ ਸੀ। ਲਾਲ ਬਦਖਸ਼ਾਂ ਦੇ ਇਹ ਬੁੱਲੀਆਂ, ਹੀਰਿਆਂ ਨਾਲ ਕਰੇ ਤੂੰ ਚੁੱਭੀਆਂ, ਅੱਖੀਆਂ ਵਿੱਚ ਨੀਲਮਾਂ ਡੁੱਲੀਆਂ, ਮੇਰੇ ਪਾਸ ਜਮ੍ਹਾਂ ਕਰਵਾ ਦੇ, ਆ ਮੈਨੂੰ ਧਨਵਾਨ ਬਣਾ ਦੇ। ਤੁਸੀਂ ਆਦਮੀ ਬੜੇ ਝੂਠੇ ਬੈਂਕ ਹੋ। ਜੇ ਅਸੀਂ ਹੀਰੇ ਲਾਲਾਂ ਦੇ ਖਜ਼ਾਨੇ ਹਾਂ ਵੀ। ਫਿਰ ਰੰਜਨਾ ਨੇ ਦਾਰਸ਼ਨਿਕ ਬਿਰਤੀ ਨਾਲ ਸੋਚਿਆ ਤੇ ਆਪਣੇ ਬਾਹਰ ਉਸ ਵੱਲ ਦੇਖਦੀ ਰਹੀ। ਮੇਰੇ ਪਾਸ ਦੇਣ ਨੂੰ ਕੀ ਹੈ? ਡੁੱਲਣ ਡੁੱਲਣ ਕਰ ਰਿਹਾ ਜੀ ਹੈ, ਤੇ ਇੱਕ ਰੂਹ ਨਿਰਮਾਣ ਜਿਹੀ ਹੈ। ਲੈ ਇਸ ਨੂੰ ਪਰਵਾਨ ਚੜ੍ਹਾ ਦੇ, ਆ ਮੈਨੂੰ ਧਨਵਾਨ ਬਣਾ ਦੇ। ਪਰਵਾਨ ਹੈ, ਰੰਜਨਾ ਦਾ ਉੱਚੀ ਉਸ ਨੂੰ ਸੁਣਾ ਕੇ ਕਹਿਣ ਨੂੰ ਜੀ ਕੀਤਾ। ਉਸ ਮੁੰਡੇ ਨੇ ਵੀ ਦਿਲਰੁਬਾ ਰੱਖ ਦਿੱਤੀ ਤੇ ਅੱਤ ਲਲਚਾਈਆਂ ਅੱਖਾਂ ਨਾਲ ਉਹ ਰੰਜਨਾ ਵੱਲ ਦੇਖਣ ਲੱਗਾ। ਰੰਜਨਾ ਜਿਵੇਂ ਉਸ ਦੀਆਂ ਅੱਖਾਂ ਦਾ ਸੇਕ ਝੱਲ ਨਾ ਸਕੀ, ਉਸਨੇ ਉੱਠ ਕੇ ਬਾਰੀ ਬੰਦ ਕਰ ਦਿੱਤੀ। ਧੰਨਵਾਦ।